ਸੀ ਪਹਿਲੇ ਸੂਏ 23 ਲੀਟਰ ਦੁੱਧ ਚੋਇਆਗਾ।
ਪਹਿਲੇ ਸੂਏ?
ਹਾਂ, 23 ਕਿਲੋ।
23 ਕਿਲੋ।
ਅਸੀਂ ਤਾਂ ਵੀਰੇ ਆਪਾਂ ਸਿਰਾ ਹੀ ਲਿਆਈ ਦੇ ਯਾਰ।
ਹਾਂ, ਸਿਰੇ ਵਾਲੀ ਗੱਲਬਾਤ ਯਾਰ, ਰਮਣਾ ਕਹਿੰਦਾ ਆਹ ਦਾ ਦੇਣਾ।
ਇਹ ਵੀਰੇ 48,000 ਦਾ ਦੇ ਦਾਂਗੇ।
48,000 ਦਾ ਰਮਣਾ।
ਉਹ ਹੁਣ ਅਗਲੇ ਨੇ ਦੇਖਣਾ ਵੀ ਮੈਂ 25 ਚੋਲੂੰਗਾ, 20 ਚੋਲੂੰਗਾ।
20 ਚੋਲੂੰਗਾ। ਬਾਕੀ ਜੇ ਗੱਲਬਾਤ ਕਰੀਏ, ਭਾਰੀ ਭੂਰੀ ਬਹੁਤ ਆ ਬਾਈ ਹਨਾ। 75,000 ਦੀ ਸੱਜਣੋ।
ਵੀਰ ਬਣ ਕੇ 70 72 ਵਾਲਾ ਫੋਨ ਨਾ ਲਾਇਓ।
ਲਓ ਵੀ ਮਿੱਤਰੋ, ਬਾਈ ਕਹਿੰਦਾ 70, ਹਾਂ, ਬਹੁਤ ਜ਼ਿਆਦਾ।
ਨਹੀਂ ਵੀ ਧਾਰ ਚੋਈ, ਉਹ ਵੀ ਧਾਰ ਚੋਲੂਗਾ।
ਬਿਲਕੁਲ ਬਾਈ ਹਨਾ। ਹਾਂ, ਜੇ ਕੋਲ ਕੋਈ ਰਹਿੰਦੀ ਹੈ ਤਸੱਲੀ ਹਨਾ ਤੁਸੀਂ
ਆਪਾਂ ਵੀਰੇ ਕੋਈ ਛੱਡਦੇ ਹੀ ਨਹੀਂ ਲੈ।
ਹਾਂ।
ਕੋਈ ਚੀਜ਼ ਆਪਾਂ ਦਿਖਾਉਣ ਬੰਨੇ ਛੱਡਦੇ ਹੀ ਨਹੀਂ।
ਹਾਂ ਬਿਲਕੁਲ ਬਾਈ, ਇਹੀ ਸਾਰੀਆਂ ਚੀਜ਼ਾਂ ਹੁੰਦੀਆਂ ਵੀ ਅਗਲੇ ਨੂੰ ਟੋਟਲ ਦਿਖਾਈ ਜਾਵੇ ਬਾਈ ਹਨਾ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਹੈ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਖੰਗੂੜਾ ਡੈਰੀ ਫਾਰਮ, ਪਿੰਡ ਤਾਜਪੁਰ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਲੁਧਿਆਣਾ ਦੇ ਵਿੱਚ। ਰਮਣੇ ਦੇ ਫਾਰਮ ਤੋਂ ਤਿੰਨ ਨਗ ਜਿਹੜੇ ਸ਼ੂਟ ਕੀਤੇ ਆ, ਤਿੰਨੇ ਟੌਪ ਕੁਆਲਿਟੀ ਦੇ ਹੋਣਗੇ। ਜਾਣਕਾਰੀ ਸਾਰੀ ਵੀਡੀਓ ਦੇ ਵਿੱਚ ਹੋਊ। ਜਾਨਵਰ ਨੂੰ ਖਰੀਦਣ ਤੋਂ ਪਹਿਲਾਂ ਤਸੱਲੀ ਤੁਸੀਂ ਕਰਨੀ ਹੈ, ਜਾਣਕਾਰੀ ਤੁਹਾਨੂੰ ਮੈਂ ਲੈ ਕੇ ਦੇਣਾ। ਰਮਣੇ, ਪਹਿਲਾਂ ਤਾਂ ਸਵਾਗਤ ਆ ਬਾਈ।
ਸਵਾਗਤ ਹੈ ਤੁਹਾਡਾ ਵੀ।
ਤੇ ਰਮਣੇ ਬਾਈ, ਅੱਜ ਦੇ ਰੇਟ ਵੀ ਅੱਗੇ ਵਰਗੇ ਹੀ ਹੋਣਗੇ?
ਜਮਾ ਵੀਰੇ ਜਾਇਜ਼ ਹੀ ਹੋਣਗੇ।
ਕੁਆਲਿਟੀ ਦੇ ਵਿੱਚ ਵੀ ਹੋਣਗੇ ਹਨਾ?
ਫੁੱਲ ਕੁਆਲਿਟੀ ਵਾਲਾ ਡੰਗਰ ਆ ਵੀਰੇ।
ਬਿਲਕੁਲ ਬਾਈ ਹਨਾ, ਤੁਸੀਂ ਇੱਥੋਂ ਲੈ ਕੇ ਸ਼ੁਰੂ।
ਬਾਕੀ ਵੀਰੇ ਕਮੈਂਟ ਕਰਨ ਵਾਲੇ ਜਿਹੜੇ ਵਿਹਲੇ ਆ, ਉਹਨਾਂ ਨੇ ਤਾਂ ਕਰੀ ਜਾਣੇ ਆ।
ਉਹ ਤਾਂ ਕਰੀ ਜਾਣੇ ਬਾਈ ਹਨਾ।
5 ਲੱਖ ਵਾਲੀ ਪਾਲਾ ਜਾਂ 20,000 ਵਾਲੀ ਪਾਲਾ, ਉਹਨਾਂ ਦੇ ਵਿਹਲੇ ਆ, ਆਹੀ ਕੰਮ ਤੇ ਆ।
ਸਹੀ ਗੱਲ ਆ ਬਾਈ ਹਨਾ।
ਹੋਰ ਕੰਮ ਨਹੀਂ ਕੋਈ ਹੁੰਦਾ।
ਪਰ ਬਾਈ ਗੱਲ ਇੱਕ ਇਹ ਆ ਵੀ ਜਿਹੜੀਆਂ ਆਪਣੀ ਪਿਛਲੀ ਵਾਰੀ ਆਪਾਂ ਵੀਡੀਓ ਦੇ ਵਿੱਚ ਵਹਿੜਾਂ ਪਾਈਆਂ ਹਨਾ, ਵੱਛੀਆਂ ਦੋ ਪਾਈਆਂ ਹਨਾ।
ਹਾਂ ਹਾਂ ਵੀਰੇ।
ਬਾਈ ਸਾਨੂੰ ਵੀ ਬਹੁਤ ਫੋਨ ਆਏ ਹਨਾ, ਕਹਿੰਦੇ ਵੀ ਬਾਈ ਰਿਕਾਰਡ ਟੁੱਟ ਗਿਆ ਕਿਉਂਕਿ ਆਪਣੇ ਰੇਟ ਜਾਇਜ਼ ਸੀ ਤੇ ਬਾਈ ਗਏ ਵੀ ਬਹੁਤ ਚੰਗੇ ਥਾਂ ਗਈਆਂ ਹਨਾ ਉਹ ਕਰ।
ਮੈਂ ਰਿਕਾਰਡ ਟੁੱਟ ਗਿਆ। ਥਾਂ ਵੀਰੇ।
ਤੇ ਗੱਲਬਾਤ ਆਪਾਂ ਰਮਣੇ ਪਹਿਲੀ ਦੀ ਸ਼ੁਰੂ ਕਰੀਏ ਬਾਈ, ਸੂਆ
ਮੈਂ ਤਾਂ ਵੀਰੇ ਵਾਰ-ਵਾਰ ਕਿਹਾਗਾ, ਉਹ ਵਿਹਲੇ ਹੁੰਦੇ ਆ ਲੋਕ।
ਵਿਹਲੇ ਹੁੰਦੇ ਆ।
ਉਹਨਾਂ ਨੇ ਕਿਤੇ ਬੱਕਰੀ ਵੀ ਨਹੀਂ ਲਈ ਹੁੰਦੀ ਆਪ।
ਬਿਲਕੁਲ ਬਾਈ।
ਜਿਹੜੇ ਉਹ ਗਾਵਾਂ ਵਾਲੇ ਹਨਾ ਕਮੈਂਟ ਕਰਦੇ ਉਹਨਾਂ ਨੇ ਬੱਕਰੀ ਕੱਟੀ ਵੀ ਨਹੀਂ ਲਈ।
ਹਾਂ, ਗੱਲਬਾਤ ਰਮਣੇ ਆਪਾਂ ਪਹਿਲੀ ਦੀ ਕਰੀਏ ਕਰਮ ਵਾਲੀ ਦੀ ਹਨਾ, ਕੀ ਡਿਟੇਲ ਸੱਜਣਾ ਇਹਦੀ?
ਇਹ ਵੀਰੇ ਦੂਜਾ ਸੂਆਗਾ।
ਠੀਕ ਆ ਬਾਈ।
ਮੂੰਹੋਂ ਛੇ ਦੰਦ।
ਠੀਕ ਆ ਬਾਈ।
ਤੇ ਵੀਰੇ 10 ਤੋਂ 12 ਦਿਨ ਬਾਕੀ ਪਏ ਆ।
ਠੀਕ ਆ ਬਾਈ।
ਪਹਿਲੇ ਸੂਏ ਮਾਲਕਾਂ ਦੱਸਿਆ ਵੀ ਦੁੱਧ ਅਸੀਂ 13 ਕਿਲੋ ਚੋਇਆ।
ਠੀਕ ਆ ਬਾਈ।
ਬਾਕੀ ਹੁਣ ਅਗਲੇ ਆ ਵੀ ਸਮਝਣਾ ਦੇਖਣਾ ਮੈਂ 15 ਚੋਲੂੰਗਾ, 12 ਚੋਲੂੰਗਾ, ਉਹ ਅਗਲੇ ਨੇ ਸਮਝਣਾ ਆਪਦੀ ਨਾਲ ਲੈਣੀ ਆ।
ਠੀਕ ਆ ਬਾਈ, ਲਿਆ ਇਹਨੂੰ ਆਪਾਂ ਇੱਕ ਵਾਰ ਤੋਰੀਏ। ਥਣਾਂ ਥੁਣਾਂ ਦੀ ਬਾਈ ਜਮਾ ਓਕੇ ਆ।
ਜਮਾ ਓਕੇ ਆ ਵੀਰੇ।
ਦਿਨ ਕਿੰਨੇ ਦੱਸਿਆ ਲੈਂਦੀ ਇਹ?
10 ਤੋਂ 12 ਵੀਰੇ।
10 ਤੋਂ 12 ਦਿਨ ਲੈਂਦੀ ਆ। ਲਾਲ ਰੰਗ ਦੀ ਬੋਦੀ ਵਾਲੀ।
ਪੱਕਾ ਰੰਗ ਆ ਵੀਰੇ, ਮੂੰਹੋਂ ਛੇ ਦੰਦ ਆ।
ਛੇ ਦੰਦ ਆ ਬਾਈ ਕਹਿੰਦਾ, ਹਜੇ ਨਵੀਂ ਉਮਰ ਦੀ ਹੋਈ ਆ ਹਨਾ।
ਹਾਂਜੀ।
ਮਾਲਕਾਂ ਨੇ ਬਾਈ ਨੇ ਜਿੰਨਾ ਪਿਛਲੇ ਸੂਏ ਦਾ ਦੁੱਧ ਦੱਸਿਆ ਉਹ ਤੁਹਾਨੂੰ ਦੱਸਤਾ। ਅਗਲੇ ਸੂਏ ਦਾ ਬਾਈ, ਇਸ ਸੂਏ ਦਾ ਤੁਸੀਂ ਇਹਨੂੰ ਹਜੇ ਸਾਂਭਣ ਦੇ ਦਿਨ ਰਮਣੇ ਪਏ ਆ ਹਨਾ।
ਪਏ ਆ ਵੀਰੇ।
ਕਿਵੇਂ ਤੁਸੀਂ ਸਾਂਭਦੇ ਹੋ, ਕਿੰਨਾ ਤੁਸੀਂ ਇਹ ਤੋਂ ਦੁੱਧ ਲੈ ਸਕਦੇ ਹੋ, ਉਹ ਤੁਸੀਂ ਆਪਦੇ ਅੰਦਾਜ਼ੇ ਦੇ ਹਿਸਾਬ ਨਾਲ ਸੱਜਣੋ ਦੇਖਣਾ। ਬਾਕੀ ਆ ਤੁਸੀਂ ਚੈੱਕ ਕਰ ਲਓ।
ਲੈ ਵੀਰੇ।
ਸਾਊ ਸ਼ਰੀਫ ਆ ਪੂਰੀ ਐਨ। ਬਾਕੀ ਬਲ ਢਿੱਲਾਂ ਹਜੇ ਪਈਆਂ ਬਾਈ ਹਨਾ। ਥਣ ਲੇਵਾ ਬਹੁਤ ਸੋਹਣਾ ਰਮਣੇ ਹਨਾ।
ਹਾਂ ਹਾਂ ਵੀਰੇ।
ਹਾਂ।
ਅਗਾੜੀ ਬਾਕੀ ਵੀਰੇ ਬਹੁਤ ਸੋਹਣੀ ਪੜਦੀ ਤੁਰੀ ਆਉਂਦੀ ਆ।
ਬਿਲਕੁਲ ਬਾਈ ਹਨਾ। ਇਹ ਇੱਥੋਂ ਚੈੱਕ ਕਰਕੇ ਦੇਖ ਲਓ।
ਇੱਥੇ ਤੱਕ ਅਗਾੜੀ ਪਈ ਆ।
ਬਾਕੀ ਜੇ ਗੱਲਬਾਤ ਕਰੀਏ, ਊਂ ਬਾਹਲੀ ਫਿੱਕੀ ਨਹੀਂ ਬਾਈ ਹਨਾ, ਰਾਜੀ ਆ, ਝਾਰੂ ਵੀ ਆ।
ਬਾਈ ਨਾਲ ਹੀ ਆ ਵੀਰੇ।
ਹਾਂ, ਕੁੱਖਾਂ ਕੱਖਾਂ ਪੂਰੀਆਂ।
ਹਾਂ ਹਾਂ।
ਮੈਂ ਕਹਿੰਦਾ ਐਨ ਚੰਗੀ ਤਰ੍ਹਾਂ ਕੱਢੀ ਫਿਰਦੀ ਕਰਮ ਵਾਲੀ।
ਬਾਕੀ ਰੰਗ ਬਹੁਤ ਪੱਕਾ ਵੀਰੇ।
ਇੱਥੋਂ ਤੁਸੀਂ ਚੈੱਕ ਕਰੋ, ਬਾਕੀ ਰੰਗ ਬਹੁਤ ਜ਼ਿਆਦਾ ਸੋਹਣਾ ਵਾ। ਇਹ ਇੱਥੋਂ ਚੈੱਕ ਕਰਕੇ ਦੇਖੋ ਤੁਸੀਂ। ਰਮਣੇ, ਇਹ ਬਈ ਆਪਾਂ ਤੋਹਫਾ ਅੱਜ ਕਿੰਨੇ ਦਾ ਦੇਣਾ?
ਇਹ ਵੀਰੇ 48,000 ਦਾ ਦੇ ਦਾਂਗੇ।
48,000 ਦਾ। ਰਮਣਾ ਕਹਿੰਦਾ 50 ਦੇ ਵਿੱਚੋਂ 2000 ਘੱਟ, 48,000 ਦਾ ਇਹ ਤੋਹਫਾ ਤੁਹਾਡੇ ਘਰੇ ਚਲਿਆ ਜਾਣਾ। ਪਿਛਲੇ ਮਾਲਕ ਨੇ ਕਿੰਨਾ ਦੱਸਿਆ ਦੁੱਧ ਰਮਣੇ?
13 ਲੀਟਰ ਵੀਰੇ।
13 ਲੀਟਰ। ਤੁਸੀਂ ਬਈ ਹੁਣ 13 ਮੰਨ ਕੇ ਲੈ ਲਿਓ, ਜੇ ਤੁਸੀਂ ਇਦੂੰ ਵੱਧ ਇਹਨੂੰ ਚੰਗੀ ਸਾਂਭ ਲਓਗੇ ਗਾਂਹ ਜਿਵੇਂ ਦਿਨ ਪਏ ਆ ਤਾਂ ਉਦੂੰ ਵੱਧ ਵੀ ਕੱਢ ਸਕਦੀ ਹੈ। ਥਣ ਥੁਣ ਚੰਗਾ ਲੱਗਿਆ ਹੋਇਆ ਆ, ਤੁਸੀਂ ਇੱਥੋਂ ਚੈੱਕ ਕਰ ਲਓ, ਸਾਰੇ ਪਾਸਿਆਂ ਤੋਂ ਤੁਹਾਨੂੰ ਵੱਛੀ ਦਿਖਾਤੀ। ਬਾਕੀ ਬਾਈ ਦਾ ਨੰਬਰ ਚੱਲ ਰਿਹਾ ਸਕਰੀਨ ਤੇ, ਹੋਰ ਜਿਹੜੀ ਵੀ ਕੋਈ ਤੁਸੀਂ ਜਾਣਕਾਰੀ ਲੈਣੀ ਹੈ, ਤਕਰੀਬਨ ਤਕਰੀਬਨ ਆਪਾਂ ਵੀਡੀਓ ਦੇ ਵਿੱਚ ਸਾਰੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਦੇ ਹੁੰਦੇ ਆ। ਗਾਂਹ ਜੇ ਫੇਰ ਵੀ ਤੁਹਾਡੇ ਕੋਲ ਕੋਈ ਰਹਿੰਦੀ ਹੈ ਤਸੱਲੀ ਹਨਾ, ਤੁਸੀਂ
ਆਪਾਂ ਵੀਰੇ ਕੋਈ ਛੱਡਦੇ ਹੀ ਨਹੀਂ ਲੈ।
ਹਾਂ।
ਕੋਈ ਚੀਜ਼ ਆਪਾਂ ਦਿਖਾਉਣ ਬੰਨੇ ਛੱਡਦੇ ਹੀ ਨਹੀਂ।
ਹਾਂ ਬਿਲਕੁਲ ਬਾਈ, ਇਹੀ ਸਾਰੀਆਂ ਚੀਜ਼ਾਂ ਹੁੰਦੀਆਂ ਵੀ ਅਗਲੇ ਨੂੰ ਟੋਟਲ ਦਿਖਾਈ ਜਾਵੇ ਬਾਈ ਹਨਾ, ਕਿਉਂਕਿ ਉਹਦੇ ਨਾਲ ਥੋੜਾ ਜਿਹਾ ਸੌਖਾ ਨਾ।
ਹਾਂ ਵੀਰੇ।
ਗੱਲਬਾਤ ਕਰੀਏ ਬਾਈ ਆਪਾਂ ਅਗਲੀ ਦੀ ਹਨਾ, ਇਹ ਆ ਬਾਈ ਬਹੁਤ ਜ਼ਿਆਦਾ ਟੌਪ ਕੁਆਲਿਟੀ ਦੀ ਹਨਾ।
ਹਾਂ, ਟੌਪ ਕੁਆਲਿਟੀ।
ਪੰਜਾਬ ਵਾਲੀ ਹਨਾ, ਜਿਹਨੂੰ ਕਹਿ ਦਿੰਦੇ ਆ ਬਾਈ ਨਿੱਗਰ ਹਨਾ, ਅਸਲ ਪੰਜਾਬ ਵਾਲੀ।
ਪੰਜਾਬ ਵਾਲੀ ਵੀਰੇ। ਅਸਲ ਪੰਜਾਬ ਵਾਲੀ ਵੀਰੇ।
ਇਹਦਾ ਸੂਆ ਰਮਣੇ?
ਇਹਦਾ ਵੀਰੇ ਮਾਲਕਾਂ ਨੇ ਦੂਜਾ ਸੂਆ ਦੱਸਿਆਗਾ।
ਠੀਕ ਆ ਬਾਈ।
ਅਗਲਾ ਦੂਜਾ ਮੰਨੇ, ਤੀਜਾ ਮੰਨੇ, ਉਹ ਅਗਲੇ ਨੇ ਆਪਦਾ ਦੇਖਣਾਗਾ।
ਠੀਕ ਆ ਬਾਈ, ਤੇ ਇਹਦਾ ਰਿਕਾਰਡ ਵੀ ਬਾਈ ਚੰਗਾ ਦੱਸਿਆ ਨਾ?
23 ਕਿਲੋ ਰਿਕਾਰਡ ਰਿਹਾਗਾ ਹਾਂ, ਪਿਛਲੇ ਸੂਏ ਦਾ।
ਜਿਹੜਾ ਪਿਛਲੇ, ਪਿਛਲੇ ਸੂਏ ਦਾ।
ਐਤਕੀ ਰੁੱਤ ਚੰਗੀ ਆ, ਐਤਕੀ ਵੈੜ ਨੂੰ 24-25 ਕਿਲੋ ਦੁੱਧ ਦੇਣਾ ਚਾਹੀਦਾਗਾ।
ਬਾਈ ਜਿਹੜੇ ਹਿਸਾਬ ਨਾਲ ਅਡਰ ਕੁਆਲਿਟੀ ਲੱਗੀ ਹੋਈ ਆ ਜਾਂ ਸੰਭੀ ਸੁੰਭੀ ਆ, ਭਾਰੀ ਆ
ਵੀਰੇ ਥਣ ਹੀ ਨਹੀਂ ਮਿਲਦਾ ਇਹ ਜਿਹਾ।
ਹਾਂ, ਇਹ ਜਿਹਾ ਥਣ ਬਹੁਤ ਘੱਟ ਮਿਲਦਾ ਨਾ ਜਰਸੀ ਦੇ ਵਿੱਚ। ਤੁਸੀਂ ਇੱਥੋਂ ਚੈੱਕ ਕਰਕੇ ਸੱਜਣੋ ਦੇਖ ਲਓ। ਬਾਕੀ ਤੁਸੀਂ ਇੱਕ ਹੋਰ ਚੀਜ਼ ਦੇਖੋ ਫੇਸ ਦੀ ਇਹਦੀ, ਤੁਸੀਂ ਇਹ ਆਹ ਚੀਜ਼ ਦੇਖੋ ਕੁਆਲਿਟੀ, ਕੰਨ ਕੁੰਨ ਛੋਟਾ, ਨਿੱਗਰ ਆ ਪੂਰੀ ਬਾਡੀ ਦੀ, ਬਾਕੀ ਸੰਭੀ ਹੋਈ ਆ ਪੂਰੀ। ਜੇ ਗੱਲਬਾਤ ਕਰੀਏ, ਰਮਣਾ ਕਹਿੰਦਾ ਪਿਛਲੇ ਸੂਏ ਦਾ ਮਾਲਕਾਂ ਨੇ ਦੱਸਿਆ ਚੰਗਾ ਦੁੱਧ, ਇਸ ਸੂਏ ਦੇ ਵਿੱਚ ਹੁਣ ਗਾਂਹ ਮੌਸਮ ਚੰਗਾ ਆਉਂਦਾ, ਵਧਣ ਦੀ ਉਮੀਦ ਆ, ਪਰ ਜੇ ਕੋਈ ਬੰਦਾ ਓਨਾ ਵੀ ਮੰਨ ਕੇ ਲੈਂਦਾ ਰਮਣੇ, ਉਹਦੇ ਵੀ ਬੱਤ ਜਾ ਬਾਈ ਇਹ।
ਮੈਂ ਕਹਿੰਦਾ ਵੀਰੇ ਪੂਰੀ ਬੱਤ ਹੈ।
ਪੂਰੀ ਹਾਂ ਪੂਰੀ ਹਾਂ, ਹਜੇ ਢਿੱਲਾਂ ਪਈਆਂ ਵੀ ਬਾਈ ਬਹੁਤ ਹਨਾ।
ਬਾਕੀ ਵੀਰੇ ਸਾਊ ਸੀ ਲੈ। ਲੈ। ਚਾਰੇ ਪਾਸੇ ਨੂੰ ਵੀਰੇ ਲੇਵਾ ਲੈ। ਬਹੁਤ ਜ਼ਿਆਦਾ ਪਈਆਂ ਵੀਰੇ।
ਕਿਉਂਕਿ ਰਮਣੇ ਹਜੇ ਸਾਂਭਣ ਵਾਲੇ ਦਿਨ ਇਹਦੇ ਪਏ ਆ, ਹੈਗੇ ਆ ਹਨਾ।
ਹੈਗੇ ਆ ਵੀਰੇ। ਹਾਂ।
ਜੇ ਕੋਈ ਬੰਦਾ ਜਿਹੜਾ ਬਰੀਡ ਦੀ ਸਮਝ ਕਰਦਾ ਵਾ ਤੇ ਜਾਂ ਜਿਹੜਾ ਬੰਦਾ ਖਿਡਾਰੀ ਆ, ਉਹਦੇ ਇਹ ਅੱਜ ਬੱਤ ਤਾਂ ਹਨਾ।
ਬੱਤ ਜਾ ਵੀਰੇ।
ਹਾਂ, ਇੱਥੋਂ ਤੁਸੀਂ ਚੈੱਕ ਕਰੋ ਫੇਸ ਤੋਂ ਲੈ ਕੇ ਐਂਡ ਤੱਕ। ਰਮਣੇ ਇਹ ਇੰਨੀ ਕੱਚੀ ਕੱਚੀ ਆਪਾਂ ਕਿੰਨੇ ਦੀ ਦੇਣੀ ਹੈ?
ਇਹ ਵੀਰੇ 75,000 ਦੀ ਦਵਾਂਗੇ।
75,000 ਦੀ ਸੱਜਣੋ।
ਵੀਰ ਬਣ ਕੇ 70 72 ਵਾਲਾ ਫੋਨ ਨਾ ਲਾਇਓ।
ਲਓ ਵੀ ਮਿੱਤਰੋ, ਬਾਈ ਕਹਿੰਦਾ 70 75 ਵਾਲਾ ਕੋਈ ਫੋਨ ਨਾ ਲਾਇਓ।
70 72 ਵਾਲਾ ਵੀਰੇ।
ਤੇ ਇਹ ਦੇ ਦੇਣੀ ਆਪਾਂ ਸਿਰਫ 75,000 ਦੀ।
75,000।
70 72 ਵਾਲਾ ਕਹਿੰਦਾ ਕੋਈ ਫੋਨ ਨਾ ਲਾਇਓ, ਕਿਉਂਕਿ ਗੱਲਬਾਤ ਬਾਈ ਕੀ ਆ, ਰੇਟ ਜਮਾ ਦੇਣ ਲੈਣ ਵਾਲੀ ਆ, ਕਿਉਂਕਿ ਐਡੀਆਂ ਐਡੀਆਂ ਜਿਵੇਂ ਨਿੱਗਰ, ਜਿਹੜੀਆਂ ਨਿੱਗਰ ਆ ਜਿਵੇਂ ਆਪਾਂ ਕਹਿ ਦਿੰਦੇ ਆ ਹਨਾ, ਉਹ ਇੰਨੇ ਰੇਟਾਂ ਦੇ ਵਿੱਚ ਨਹੀਂ ਮਿਲਦੀਆਂ। ਬਾਕੀ ਜਿਹੜਾ ਥਣ ਲੇਵਾ ਇਹਦੇ ਕਰਮ ਵਾਲੀ ਦਾ ਲੱਗਿਆ ਹੋਇਆ, ਉਹ ਤਾਂ ਬਈ ਕਿਆ ਬਾਤਾਂ ਹੀ ਹਨਾ।
ਨਿਗਾਹ ਮਰਵਾ, ਇੱਧਰ ਹੀ ਹੋ ਕੇ ਥਣ ਦੇਖ ਲਾ।
ਇੱਥੋਂ ਚੈੱਕ ਕਰੋ ਤੁਸੀਂ।
ਲੈ।
ਹਾਂ, ਬਹੁਤ ਜ਼ਿਆਦਾ।
ਨਹੀਂ ਵੀ ਧਾਰ ਚੋਈ, ਉਹ ਵੀ ਧਾਰ ਚੋਲੂਗਾ।
ਬਿਲਕੁਲ ਬਾਈ ਹਨਾ। ਹਾਂ, ਜਿਵੇਂ ਆਪਾਂ ਕਹਿੰਦੇ ਆ ਵੀ ਕਹਿਣ ਦੀਆਂ ਨਹੀਂ, ਅਗਲਾ ਕਹਿੰਦਾ ਖਣੀ ਉਹੀ ਬਣਾਈ ਕਰੀ ਜਾਂਦੇ ਆ, ਹੈਗੀ ਜਿਹੜੀ ਚੀਜ਼ ਆ ਬਈ ਉਹ ਆ। ਅੱਜ ਦੇਣੀ ਆਪਾਂ ਇਹ ਸਿਰਫ 75,000 ਦੀ ਹੈ ਨਾ।
75,000। ਮਾਨ ਤਾਨ ਵੀਰੇ ਕਰਦਾ, ਕੋਈ ਚੱਕਰ ਨਹੀਂ।
ਮਾਨ ਤਾਨ ਤਾਂ ਚੱਲ ਬਈ ਆਪਣਾ ਹੁੰਦਾ ਵੀ ਜਦੋਂ ਆਪਣੇ ਕੋਲੇ ਕੋਈ ਵੀ ਸੱਜਣ ਆਉਂਦਾ, ਆਪਾਂ ਨਵੇਂ ਸੱਜਣਾਂ ਨੂੰ ਜੋੜਦੇ ਹੀ ਆ ਬਾਈ ਹਨਾ।
ਹਾਂ ਹਾਂ ਵੀਰੇ।
ਹੋ ਜਾਂਦਾ ਹਨਾ। ਗੱਲਬਾਤ ਬਾਈ ਆਪਾਂ ਕਰੀਏ ਇਹ ਨਗੀਨੇ ਦੀ ਹਨਾ, ਇੱਥੋਂ ਤੁਸੀਂ ਚੈੱਕ ਕਰਕੇ ਦੇਖੋ ਬਾਈ ਫੇਸ ਤੋਂ ਲੈ ਕੇ ਐਂਡ ਤੱਕ, ਕਿਉਂਕਿ ਪਿਛਲੀ ਵੀਡੀਓ ਦੇ ਵਿੱਚ ਅਸੀਂ ਦੋ ਪਾਈਆਂ ਸੀ ਇਹਦੇ ਨਾਲ ਦੀਆਂ ਵੱਛੀਆਂ ਬਾਈ ਹਨਾ।
ਵੀਰੇ ਫਾਰਮ 'ਚ ਗਈਆਂ ਪੂਰੇ ਤਕੜੇ ਘਰੇ ਗਈਆਂ।
ਸਿਰੇ ਵਾਲੇ ਕੰਮ ਤੇ ਗਈਆਂ ਬਾਈ, ਹਨਾ?
ਕੰਮ ਤੇ ਜਿਹਨੂੰ ਸਮਝੀ ਵੀਰੇ, ਉਹ ਲੈ ਗਿਆ ਗਾ।
ਉਹ ਲੈ ਕੇ ਗਿਆ ਵਾ। ਤੇ ਰਮਣੇ, ਇਹਦੀ ਕੀ ਡਿਟੇਲ ਆ ਬਾਈ?
ਇਹ ਵੀਰੇ ਮੂੰਹੋਂ ਦੋ ਦੰਦ ਆ।
ਠੀਕ ਆ ਬਾਈ।
ਇਹਦੇ 50 ਦਿਨ ਵੀਰੇ ਬਾਕੀ ਪਏ ਆ।
50 ਦਿਨ ਹਜੇ।
ਕਾਗਜ਼ਾਂ ਦੇ ਮੁਤਾਬਿਕ।
ਠੀਕ ਆ ਬਾਈ।
ਬਾਕੀ ਅਗਲੇ ਨੇ ਚੈੱਕ ਕਰਾਉਣੀ ਆਪਣੀ ਘਰੇ ਕਰਾ ਲਵੇ।
ਮਾੜਾ ਮੋਟਾ ਅੱਗਾ ਪਿੱਛਾ ਵੈਸੇ ਵੀ ਹੋ ਜਾਂਦਾ ਨਾ।
ਹਾਂ, ਉਹ 5, 7, 10 ਦਿਨ ਦਾ ਵੀਰੇ ਹੋ ਜਾਂਦਾ, ਕਿਉਂਕਿ ਆਪਣੇ ਵੀ ਡੰਗਰ ਲਏ ਹੁੰਦੇ, ਆਪਣੇ ਹੱਥੀਂ ਟੀਕੇ ਤਾਂ ਭਰਾਏ ਨਹੀਂ।
ਹੋ ਜਾਂਦਾ ਨਾ। ਬਿਲਕੁਲ, ਬਿਲਕੁਲ ਬਾਈ, ਹਨਾ।
ਜਿਵੇਂ ਆਪਾਂ ਨੂੰ ਮਗਰਲਾ ਦੱਸਦਾਗਾ, ਉਵੇਂ ਆਪਾਂ ਗਾਹਾਂ।
ਉਵੇਂ ਆਪਾਂ ਗਾਂਹ ਦੱਸ ਦੇਣਾ। ਰਮਣੇ, ਕੀ ਇਹਦਾ ਰਿਕਾਰਡ ਡਿਟੇਲ ਕੀ ਹੈ ਬਾਈ?
ਆਪ ABS ਦੀ ਆ, ਇਹਦੇ ਲੱਗਿਆ ਡੈਨਮਾਰਕ 50062 ਆ।
50062, ਹਨਾ?
ਹਾਂਜੀ ਵੀਰੇ।
ਬਾਕੀ ਜੇ ਗੱਲਬਾਤ ਕਰੀਏ ਕੁਆਲਿਟੀ ਦੇ ਵਿੱਚ, ਵੱਛੀ ਤੁਸੀਂ ਇੱਥੋਂ ਚੈੱਕ ਕਰਕੇ ਦੇਖੋ, ਫੇਸ ਤੋਂ ਲੈ ਕੇ ਅਡਰ ਦੀ ਤੁਸੀਂ ਇਹਦੀ ਬਣਾਵਟ ਇੱਥੋਂ ਚੈੱਕ ਕਰਕੇ ਦੇਖ ਲਓ। ਥਣ ਸੋਹਣੇ ਕਰਮ ਵਾਲੀ ਕੱਢੀ ਆਉਂਦੀ ਹੈ, ਇਹ ਇੱਥੋਂ ਚੈੱਕ ਕਰੋ ਤੁਸੀਂ, ਆਹ ਦੇਖੋ।
ਬੱਸੀਆਂ ਦਾ ਵੀਰੇ ਆਪਾਂ ਸਿਰਾ ਹੀ ਲਿਆਈ ਦੀਆਂ ਯਾਰ।
ਹਾਂ, ਸਿਰੇ ਵਾਲੀ ਗੱਲਬਾਤ ਯਾਰ ਰਮਣਾ ਕਹਿੰਦਾ। ਆਹ ਤੁਸੀਂ ਚੈੱਕ ਕਰਕੇ ਦੇਖੋ, ਬਾਕੀ ਸੰਭੀ ਆ ਯਾਰ ਵੱਛੀ, ਹਨਾ। ਇਹ ਗੱਲ ਰਮਣੇ ਪਤਾ ਕੀ ਹੁੰਦੀ ਆ, ਜਿਹੇ ਜਿਹਾ ਜਾਨਵਰ ਆਪਣਾ ਵਿਕਦਾ ਬਾਈ, ਉਹੋ ਜਿਹੀ ਲੋਕਾਂ ਦੀ ਗਾਂਹ ਮੰਗ ਬਣ ਜਾਂਦੀ ਆ।
ਹਾਂਜੀ, ਹਾਂਜੀ ਵੀਰੇ।
ਆਪਾਂ ਨੂੰ ਅਗਲਾ ਕਹਿਣ ਲੱਗ ਜਾਂਦਾ ਹਨਾ। ਤਕਰੀਬਨ ਇੱਥੋਂ ਤੁਸੀਂ ਚੈੱਕ ਕਰਕੇ ਦੇਖ ਲਓ। ਇਹਦਾ ਕੀ ਅੰਦਾਜ਼ਾ ਰਮਣੇ?
ਵੀਰੇ ਅੰਦਾਜ਼ਾ ਜੈਸਾ ਨਾ ਬੱਸੀ ਦਾ ਟਾਈਮ ਪਿਆ, ਅਗਲਾ ਸਾਂਭ ਲਵੇ।
ਠੀਕ ਆ ਬਾਈ।
15-16 ਕਿਲੋ ਦੁੱਧ ਦੇ ਦੂ ਆਰਾਮ ਨਾਲ।
15-16 ਕਿਲੋ ਪਹਿਲੇ ਸੂਏ।
ਬਾਕੀ ਅਗਲੇ ਦੀ ਸੇਵਾ ਤੇ ਡਿਪੈਂਡ ਆ ਵੀਰੇ, ਕੀ ਪਤਾ ਅਗਲਾ 20 ਵੀ ਚੋ ਲਵੇ।
20 ਵੀ ਚੋ ਲੇ। ਬਾਕੀ ਜੇ ਬਾਈ ਹੁਣ ਨਾ ਸਾਂਭੀ ਜਾ ਹਨਾ ਅਗਲੇ ਨੇ, ਉਹ ਹੋ ਜਾਵੇ।
ਸਾਊ ਪੂਰੀ ਆ, ਲੈ।
ਹਾਂ।
ਲੈ ਵੀਰੇ ਬਾਬਾ।
ਇੱਥੋਂ ਤੁਸੀਂ ਚੈੱਕ ਕਰਕੇ ਦੇਖ ਲਓ ਹਨਾ।
ਬਸ। ਬਸ, ਬਸ।
ਬਾਕੀ ਪਹਿਲਣ ਆ ਹਨਾ, ਨਹੀਂ ਤਾਂ ਬਾਈ ਹੋਰ ਹੀ ਕਰੀ ਜਾਂਦੀਆਂ ਰਹਿੰਦੀਆਂ ਹਨਾ ਇਹ।
ਲੈ ਵੀਰੇ। ਖੜ ਗਈ ਵੀਰੇ।
ਲੈ।
ਲੈ ਵੀਰੇ।
ਆਹ ਤੁਸੀਂ ਚੈੱਕ ਕਰ ਲਓ, ਇੱਥੋਂ ਇਹਦੇ ਥਣਾਂ ਦੀ ਬਣਾਵਟ ਚੈੱਕ ਕਰਕੇ ਤੁਸੀਂ ਦੇਖ ਲਓ। ਬਾਕੀ ਜੇ ਗੱਲਬਾਤ ਕਰੀਏ ਆਪਾਂ ਫੇਸ ਫੂਸ ਤੋਂ ਲੈ ਕੇ ਐਂਡ ਤੱਕ, ਵੱਛੀ ਬਾਈ ਚੰਗੀ ਆ ਹਨਾ।
ਹਾਂ ਵੀਰੇ।
ਰਮਣੇ, ਜਿਵੇਂ ਪਿਛਲੀ ਵਾਰੀ ਵਾਲੀ ਵੀਡੀਓ ਦੇ ਵਿੱਚ ਆਪਣੀਆਂ ਵੱਛੀਆਂ ਦੀ ਮੰਗ ਬਹੁਤ ਜ਼ਿਆਦੇ ਸੀ, ਉਸ ਹਿਸਾਬ ਨਾਲ ਫਿਰ ਐਰਕੀ ਵਾਰੀ ਮਹਿੰਗੀਆਂ ਤਾਂ ਨਹੀਂ ਕਰਦਾ ਇਹਨੂੰ?
ਨਾ, ਉਹ ਤੋਂ ਸਸਤੀ ਦੇ ਦਾਂਗੇ ਵੀਰੇ।
ਇਹ ਕਿੰਨੇ ਦੀ ਦੇਣੀ ਹੈ?
ਇਹ 55 ਹੀ ਦੇ ਦਾਂਗੇ ਵੀਰੇ।
ਇਹ 55,000 ਦੀ ਕਹਿੰਦਾ ਬਾਈ ਦੇ ਦੇਣੀ ਆ। ਉਹ ਦਿੱਤੀਆਂ ਸੀ ਆਪਾਂ 75 75 ਦੀਆਂ ਬਾਈ, ਹਨਾ, ਕਰੀਏ ਨਾ?
ਉਹ ਵੀਰੇ 140 ਦੀਆਂ।
140 ਦੀਆਂ ਦੋਨੇ ਚਲੀਆਂ ਗਈਆਂ ਇਕੱਠੀਆਂ ਹਨਾ?
ਹਾਂ, ਹਾਂ ਵੀਰੇ।
ਉਹ 'ਚ ਆਪਾਂ ਇਹ ਆਫਰ ਲਾਇਆ ਸੀ ਵੀ ਜੇ ਦੋ ਇਕੱਠੀਆਂ ਲੈ ਕੇ ਜਾਊਗਾ ਤਾਂ 140 ਦੀਆਂ ਦੇ ਦਾਂਗੇ ਹਨਾ?
140 ਦੀਆਂ ਵੀਰੇ।
ਤੇ ਇਹ ਆਪਾਂ ਦੇ ਦੇਣੀ ਅੱਜ ਸਿਰਫ 55,000 ਦੀ।
55 ਦੀ।
ਲਓ ਵੀ ਮਿੱਤਰੋ, 55,000, ਅੱਜ ਤਾਂ ਮੇਲਾ ਲੁੱਟਣ ਵਾਲੀ ਗੱਲਬਾਤ ਹੀ ਆ। ਨੰਬਰ ਬਾਈ ਰਮਣੇ ਦਾ ਸਕਰੀਨ ਦੇ ਉੱਪਰ ਚੱਲ ਰਿਹਾ।
ਬਾਕੀ ਵੀਰੇ ਆਪਾਂ ਇਹ ਦੰਦ ਦਿਖਾ ਦਈਏ ਇਹਦਾ।
ਇਹਦੇ ਦੰਦ ਬਾਈ ਕਹਿੰਦਾ ਆਪਾਂ ਦਿਖਾ ਵੀ ਦਿੰਨੇ ਆ, ਤੇ ਚੈੱਕ ਕਰੋ।
ਏ ਕਮਲੀ।
ਲਓ ਜੀ ਮਿੱਤਰੋ, ਇੱਥੋਂ ਤੁਸੀਂ ਇਹਦੇ ਦੰਦ ਚੈੱਕ ਕਰ ਲਓ। ਬਾਕੀ ਬਰੀਡ ਦੇ ਵਿੱਚ ਸੋਹਣੀ ਆ ਬਾਈ। ਜਿਹੜਾ ਬੰਦਾ ਯਾਰ ਸ਼ੌਕੀਨ ਆ ਰਮਣੇ, ਉਹਨੇ ਤਾਂ ਹਨਾ ਛੱਡਣੀ ਕੋਈ ਨਹੀਂ ਆ, ਕਿਉਂਕਿ ਤਿੰਨੇ ਹੀ ਆਪਣੀਆਂ ਜਿਹੜੀਆਂ, ਇੱਕ ਤਾਂ ਰੇਟ ਦੇ ਵਿੱਚ ਬੱਤ ਆ ਤੇ ਇੱਕ ਹੈ ਵੀ ਚੰਗੇ ਨਗ ਆ ਹਨਾ।
ਚੰਗੇ ਨਗ ਆ ਵੀਰੇ।
ਤੇ ਰਮਣੇ, ਇੱਕ ਵਾਰ ਹਨਾ ਐਡਰੈਸ ਤੇ ਮੋਬਾਈਲ ਨੰਬਰ ਬੋਲ ਦੀਂ ਬਾਈ।
ਵੀਰੇ ਆਪਣਾ ਰਾਏਕੋਟ ਤੋਂ ਪੱਖੋਵਾਲ ਰੋਡ ਤੇ 2 ਕਿਲੋਮੀਟਰ ਤੇ ਪਿੰਡ ਆ, ਮੇਨ ਸੜਕ ਤੇ ਵੀਰੇ ਆਪਣਾ ਘਰ ਆ।
ਠੀਕ ਆ ਬਾਈ।
ਮੋਬਾਈਲ ਨੰਬਰ ਵੀ 79732 33431।
ਬਾਈ ਦਾ ਨੰਬਰ ਸਕਰੀਨ ਦੇ ਉੱਪਰ ਵੀ ਚੱਲ ਰਿਹਾ। ਇਹਨਾਂ ਤਿੰਨਾਂ ਨਗਾਂ ਦੇ ਵਿੱਚੋਂ ਕੋਈ ਵੀ ਨਗ ਤੁਹਾਡੇ ਪਸੰਦ ਆਉਂਦਾ, ਬਾਈ ਦੇ ਨੰਬਰ ਦੇ ਉੱਪਰ ਤੁਸੀਂ ਗੱਲਬਾਤ ਕਰ ਲੈਣੀ ਆ। ਤਸੱਲੀ ਜਿਹੜੀ ਕਰਨੀ ਤੁਸੀਂ ਆਪ ਕਰਨੀ ਆ। ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।